ਭਾਰਤ ਬੰਦ ਦੀ ਕਾਲ ਤੇ ਅਸੀਂ ਨਕੋਦਰ ਤੋਂ ਜਿਹੜੀਆਂ ਖਬਰਾਂ ਆ ਜਿਹੜੀਆਂ ਅਪਡੇਟ ਕਰ ਰਹੇ ਹਾਂ।
ਸ਼ੰਭੂ ਬਾਰਡਰ ਤੇ ਆ, ਜਿਹੜਾ ਕਿਸਾਨਾਂ ਤੇ ਤਸ਼ੱਦਦ ਕੀਤਾ, ਜਿਹੜੀ ਆਪਾਂ ਅੱਗੇ ਵਿਰੋਧੀ ਵੀ ਕਰ ਚੁੱਕੇ ਆ।
ਨਕੋਦਰ ਦੇ ਜਲੰਧਰ ਹਾਈਵੇਅ ਤੇ ਜਿਹੜਾ ਮੋਰਚਾ ਹੈ ਉਹ ਸ਼ੁਰੂ ਹੋ ਚੁੱਕਾ ਹੈ, ਧਰਨਾ ਸ਼ੁਰੂ ਹੋ ਚੁੱਕਾ।
ਤੇ ਅੱਜ ਖੁਸ਼ੀ ਦੀ ਗੱਲ ਆ ਵੀ ਦੇਸ਼ ਭਰ 'ਚ ਟ੍ਰੇਡ ਯੂਨੀਅਨਾਂ, ਫੈਕਟਰੀਆਂ ਦੇ ਮਜ਼ਦੂਰ, ਦੂਜੇ ਮਜ਼ਦੂਰ, ਪਿੰਡਾਂ ਦੇ ਮਜ਼ਦੂਰ, ਸੰਯੁਕਤ ਕਿਸਾਨ ਮੋਰਚਾ ਜਿਹੜਾ ਸਾਰੇ ਦੇਸ਼ ਪੰਜ ਸੌ ਦੇ ਕਰੀਬ ਕਿਸਾਨ ਜਥੇਬੰਦੀ ਆ, ਤੇ ਮੁਲਾਜ਼ਮ, ਟਰੱਕ, ਬੱਸ ਡਰਾਈਵਰ ਤੇ ਦੁਕਾਨਦਾਰ ਵੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਸਾਡੀਆਂ
ਉਹਦੇ ਵਿੱਚ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਧਰਨੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚ ਰਹੀਆਂ। ਇਸ ਵਕਤ ਆਂਗਨਵਾੜੀ ਵਰਕਰ ਨੇ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜਿਹੜੇ ਇਹਨਾਂ ਦੇ ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਜਿਹੜੀਆਂ ਤੁਹਾਡੀਆਂ ਜਿਹੜੀਆਂ ਮੰਗਾਂ ਆ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਦੇਰ ਤੋਂ ਹੀ ਰੋਡ ਤੇ ਬੈਠੇ ਆ।
ਦੁਕਾਨਾਂ ਨਹੀਂ ਰਹਿਣੀਆਂ ਇਸ ਨੀਤੀਆਂ ਨਾਲ। ਉਹ ਬਹੁਤ ਵੱਡੀ ਗਿਣਤੀ 'ਚ
ਜੀ
ਹਰ ਇੱਕ ਮੰਗ ਨੂੰ ਆਪਣੀ ਨੂੰ ਇੱਕ ਅੰਦੋਲਨ ਦੇ ਰੂਪ ਦੇ ਵਿੱਚ ਹੀ ਜਿਹੜੀ ਕਿ ਪੂਰੀ ਕਰਾਉਨੇ ਆ।
ਸਾਰੇ ਦੇਸ਼ 'ਚ ਲਾਮਬੰਦੀ ਹੋ ਰਹੀ ਆ। ਔਰ ਉਹ ਜਿਹੜਾ ਜਿਹੜੀ ਸਰਕਾਰ ਮੋਦੀ ਜਿਹੜੀ ਅਡਾਨੀਆਂ ਅੰਬਾਨੀਆਂ ਨੂੰ ਬਚਾਉਣਾ ਚਾਹੁੰਦੀ ਸਾਰਾ ਕੁਝ, ਉਹ ਲੜਾਈ ਤਿੱਖੀ ਹੋ ਰਹੀ ਆ।
ਤੇ ਸਾਡੀ ਜਿਹੜੀ ਹੁਣ ਮੰਗ ਆ, ਸਾਡੀ ਪੈਨਸ਼ਨ, ਗ੍ਰੈਜੂਟੀ ਤੇ ਸਾਡੇ ਤਿੰਨ ਤੋਂ ਛੇ ਸਾਲ ਦੇ ਜਿਹੜੇ ਬੱਚੇ ਆ ਸਾਡੇ ਕੋਲ ਖੋਹ ਲਏ ਗਏ ਆ। ਸਾਡੇ ਸੈਂਟਰਾਂ ਦੀਆਂ ਰੌਣਕਾਂ ਜਿਹੜੀਆਂ ਪ੍ਰਾਇਮਰੀ ਸਕੂਲ ਨੂੰ ਚੱਕ ਕੇ ਦੇ ਦਿੱਤੀਆਂ ਗਈਆਂ ਆ।
ਜਿੰਨਾ ਮੋਦੀ ਤਿੱਖਾ ਹੋ ਰਿਹਾ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ
ਜੀ
ਇਹ ਦੋ ਹਜ਼ਾਰ ਸਤਾਰਾਂ ਤੋਂ ਹੀ ਸਾਡੇ ਨਾਲ ਜਿਹੜੀ ਸਰਕਾਰ ਆ ਖੇਲ ਕਰਦੀ ਆ ਰਹੀ ਆ।
ਉਹਨੇ ਲੋਕ ਵੀ ਇਕੱਠੇ ਹੋ ਕੇ ਤਿੱਖੇ ਹੋ ਰਹੇ ਉਹਦੇ ਖਿਲਾਫ ਪੁਰਅਮਨ ਮੁਜ਼ਾਹਰੇ ਕਰਕੇ ਪੁਰਅਮਨ ਲੋਕਾਂ ਨੂੰ ਸਮਝਾਉਣ ਲਈ ਤੇ ਉਹਨਾਂ ਨੂੰ ਉਸ ਨੀਤੀਆਂ ਤੋਂ
ਤੁਹਾਡੇ ਆ, ਤੁਹਾਨੂੰ ਬੱਚੇ ਦੇਵਾਂਗੇ, ਲੇਕਿਨ ਸਾਡੇ ਹਜੇ ਤੱਕ ਸਾਨੂੰ ਕੁਝ ਨਹੀਂ ਮਿਲਿਆ ਹੈਗਾ।
ਜੀ
ਰੋਕਣ ਲਈ ਸਾਰੇ ਦੇਸ਼ 'ਚ ਲਾਮਬੰਦੀ ਹੋ ਰਹੀ ਹੈ।
ਜਦ ਕਿ ਇਹਨਾਂ ਨੇ ਹੁਣ ਮਾਰਚ ਦੇ ਵਿੱਚ ਕਲਾਸਾਂ ਦੁਬਾਰਾ ਸ਼ੁਰੂ ਕਰ ਦਿੱਤੀਆਂ ਫ੍ਰੀ ਨਰਸਰੀ ਦੀਆਂ,
ਹੁਣ ਮੈਂ
ਜੀ
ਤੇ ਸਾਡੇ ਜਿਹੜੇ ਆਂਗਣਵਾੜੀ ਦੇ ਸੈਂਟਰਾਂ ਦੇ ਵਿੱਚ ਰੌਣਕਾਂ ਜਿਹੜੀਆਂ ਖਾਲੀ ਹੋ ਚੁੱਕੀਆਂ ਆ।
ਬੇਨਤੀ ਕਰਦਾ ਵੀ ਜਿਹੜੇ ਵੀ ਕੋਈ ਪਰੇ ਉਰੇ ਫਿਰਦੇ ਆ ਜਾਣ ਇੱਥੇ ਮੈਦਾਨ 'ਚ, ਆਪਾਂ ਸ਼ੁਰੂ ਕਰੀਏ ਬੁਲਾਰਿਆਂ ਨੂੰ ਤੇ ਬੁਲਾਰੇ ਆਪੋ ਆਪਣੀ ਗੱਲ ਕਹਿ ਸਕਣ।
ਤੇ ਅਸੀਂ ਇਸ ਦਾ ਜਾਣੀ ਕਿ ਵਿਰੋਧ ਹਰ ਰੋਜ਼ ਕਰਦੇ ਆ, ਤੇ ਜੇ ਸਾਡੀ ਸਰਕਾਰ ਨੇ ਇਹ ਮੰਗਾਂ ਨਾ ਮੰਨੀਆਂ ਤੇ ਅਸੀਂ ਇਸ ਤੋਂ ਤਿੱਖਾ ਸੰਘਰਸ਼ ਕਰਾਂਗੇ।
ਇੱਕ ਬੇਨਤੀ ਆ ਵੀ ਕੋਈ ਵੀ ਪਾਰਟੀ ਦਾ ਲੀਡਰ ਨਹੀਂ ਬੋਲੂਗਾ।
ਬਿਲਕੁਲ ਮੈਡਮ, ਜਿਹੜਾ ਅੱਜ ਦਾ ਜਿਹੜਾ ਧਰਨਾ ਹੈ ਉਹਦੇ ਵਿੱਚ ਜਿਹੜੀ ਆ ਭਾਰਤ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਵਿੱਚ ਜਿਹੜਾ ਐਮਐਸਪੀ ਨੂੰ ਲੈ ਕੇ ਜਿਹੜਾ ਸਭ ਤੋਂ ਵੱਡਾ ਵਿਰੋਧ ਹੋ ਰਿਹਾ ਹੈ, ਬਾਰਡਰਾਂ ਦੇ ਉੱਪਰ ਜਿਹੜਾ ਜਿਹੜੇ ਆਂਗਣਵਾੜੀ ਤੁਹਾਡੇ ਵਰਕਰ ਜਾਂ ਉੱਥੇ ਲੇਡੀਜ਼ ਪਹੁੰਚੀਆਂ ਉਹਨਾਂ ਦੇ ਉੱਤੇ ਵੀ ਤਸ਼ੱਦਦ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇੱਥੇ ਯੂਨੀਅਨਾਂ ਦੇ, ਕਿਸਾਨਾਂ ਦੀਆਂ ਜਥੇਬੰਦੀਆਂ ਦੇ ਤੇ ਟੀਚਰਾਂ ਦੀ, ਟਰੱਕ ਡਰਾਈਵਰਾਂ ਦੀ ਯੂਨੀਅਨ ਦੇ, ਉਹ ਸਾਰੇ ਜਿਹੜੇ ਉਹ ਗੱਲ ਅੱਜ ਦੇ ਭਾਰਤ ਬੰਦ ਦੇ ਦਾਇਰੇ 'ਚ ਉਹ ਆਪਣੀ
ਦੇਖੋ, ਜਿਹੜਾ ਐਮਐਸਪੀ ਦਾ ਜਿਹੜਾ ਮਸਲਾ ਆ, ਜਦੋਂ ਪਹਿਲਾਂ ਸੰਘਰਸ਼ ਚੱਲਿਆ ਸੀ ਦਿੱਲੀ ਦੇ ਵਿੱਚ,
ਜੀ
ਰੱਖਣਗੇ, ਕਿਉਂਕਿ ਆਪਾਂ ਅੱਗੇ ਦਿੱਲੀ ਦੇਖ ਰਹੇ ਹਾਂ,
ਉਦੋਂ ਇਹਨਾਂ ਨੇ ਇਹੀ ਪ੍ਰੋਮਿਸ ਕਰਕੇ ਉਠਾਲਿਆ ਸੀਗਾ ਕਿ ਅਸੀਂ ਇਸ ਨੂੰ ਮੰਨਾਂਗੇ, ਲੇਕਿਨ ਹਜੇ ਤੱਕ
ਜੀ
ਦਿੱਲੀ ਸਰਕਾਰ ਨੇ ਬੜੀ ਘੁਸਪੈਠ ਕਰ ਦਿੱਤੀ ਸੀ ਵਿੱਚ ਵੀ ਉਸ ਮੋਰਚੇ ਨੂੰ ਫੇਲ ਕਰ ਗਈ।
ਕੁਝ ਵੀ ਨਹੀਂ ਹੈਗਾ ਮੰਨਿਆ ਗਿਆ। ਤੇ ਉਦੋਂ ਇਹ ਕਹਿ ਕੇ ਆਏ ਸੀ ਵੀ ਜੇ ਤੁਸੀਂ ਨਹੀਂ ਮੰਨੋਗੇ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਸੰਘਰਸ਼ ਮਿੱਥਿਆ ਜਾਏਗਾ।
ਉਹ ਸਾਡਾ ਜਿਹੜਾ ਸੰਯੁਕਤ ਕਿਸਾਨ
ਜੀ
ਉਹ ਹੋ ਰਿਹਾ ਆ।
ਮੋਰਚਾ, ਜਿਹੜੇ ਸਾਡੇ ਆਗੂ ਸੀ ਬੜੇ ਸਿਆਣੇ ਸੀ, ਉਹਨਾਂ ਨੇ ਹੌਲੀ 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 ਉਹਨਾਂ ਮੰਗਾਂ ਦੇ ਫੋਨ 'ਚ ਕਰ ਲਿਆ ਉਹ ਸਾਰਾ ਦਿੱਲੀ ਮੋਰਚਾ, ਜਿਹੜੀਆਂ ਮੰਗਾਂ ਨੂੰ ਅਸੀਂ ਤੁਰੇ ਔਰ ਸਰਕਾਰ ਦਾ ਫਿਰ ਦਾਅ ਨਹੀਂ ਲੱਗ ਸਕਾ ਸਕਿਆ।
ਜੋ ਬਾਰਡਰ ਦੇ ਉੱਤੇ ਉੱਥੇ ਸਾਰਿਆਂ ਤੇ ਅਤਿਆਚਾਰ ਹੋ ਰਿਹਾ ਆ, ਉਹ ਬਹੁਤ ਗਲਤ ਆ, ਨਿੰਦਣਯੋਗ ਆ। ਅਸੀਂ ਇਹਦੀ ਨਿੰਦਾ ਕਰਦੇ ਆ ਕਿ ਸਰਕਾਰ ਨੂੰ ਇਸ ਤਰ੍ਹਾਂ ਰੋਡ ਨਹੀਂ ਰੋਕਣੇ ਚਾਹੀਦੇ ਹੈਗੇ, ਕਿਉਂਕਿ ਇਹ ਜਿਹੜੇ ਸਰਕਾਰ ਜਿਹੜੇ ਰੋਡ ਬਣਦੇ ਆ, ਇਹ ਲੋਕਾਂ ਦੇ ਟੈਕਸ ਤੋਂ ਬਣਦੇ ਆ, ਨਾ ਕਿ ਸਰਕਾਰ ਦੇ ਘਰ ਤੋਂ ਬਣਦੇ ਆ।
ਭਾਵੇਂ ਤੁਸੀਂ ਦੇਖਿਆ ਉੱਥੇ ਕਿੰਨਾ ਵੀ ਕੋਈ ਬੰਦਾ ਵੱਢ ਕੇ ਨੁਕਸਾਤਾ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਇਸ ਤਰ੍ਹਾਂ, ਮਤਲਬ ਬੜਾ ਦਖਲ ਜ਼ਿਆਦਾ ਦਿੱਤਾ।
ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਰੋਡਾਂ ਦੇ ਉੱਤੇ ਐਡਾ ਐਡਾ ਵੱਡਾ ਜਾਮ ਲਾਉਣ ਤੇ ਲੋ ਉੱਥੇ ਲੋਕਾਂ ਨੂੰ ਰੋਕਣ।
ਅਸੀਂ ਉੱਥੇ ਰਹੇ ਹਾਂ ਬਾਰਾਂ ਤੇਰਾਂ ਮਹੀਨੇ।
ਉੱਥੇ ਬਹੁਤ ਕੁਝ ਹੋ ਰਿਹਾ ਆ, ਇਹ ਨਿੰਦਣਯੋਗ ਆ।
ਉਹ ਦਖਲ ਦੇ ਖਿਲਾਫ ਉਹਨਾਂ ਨੂੰ ਸਮਝਾਉਣ ਲਈ, ਉਹਨਾਂ ਨੂੰ ਜਿਹੜੇ ਕੋਈ ਸਾਡੀ ਇਸ ਲਹਿਰ ਦੇ ਵਿੱਚ ਦੋ ਫਾੜ ਕਰਨਾ
ਅਸੀਂ ਇਹਦੀ ਜਾਣੀ ਕਿ ਨਿੰਦਿਆ ਕਰਦੇ ਆ। ਜੇਕਰ ਸਾਨੂੰ ਸਾਡੀ ਜਥੇਬੰਦੀ ਆਰਡਰ ਦਊਗੀ ਤੇ ਅਸੀਂ ਉੱਥੇ ਵੀ ਉਹਨਾਂ ਤੱਕ ਪਹੁੰਚਾਂਗੇ।
ਅ, ਬਿਲਕੁਲ ਮੈਮ, ਕੀ ਮਹਿਸੂਸ ਕਰਦੇ ਹੋ ਕਿ ਜਿਹੜੇ ਬਾਰਡਰ ਸੀਲ ਕੀਤੇ ਗਏ ਆ ਉਹਨਾਂ ਦੇ ਵਿੱਚ ਦੋ ਸਰਕਾਰਾਂ ਦਾ ਅਹਿਮ ਰੋਲ ਹੈ, ਇੱਕ ਸੈਂਟਰ ਸਰਕਾਰ ਆ, ਇੱਕ ਹਰਿਆਣਾ ਸਰਕਾਰ ਆ, ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ ਕਿ ਜਿਹੜੀਆਂ ਇਹ ਜਿਹੜੀਆਂ ਰੋਕਾਂ ਲਗਾਈਆਂ ਜਾ ਰਹੀਆਂ, ਜਿਹੜਾ ਜਿਹੜੇ ਤਸ਼ੱਦਦ ਕੀਤੇ ਜਾ ਰਹੇ ਆ?
ਚਾਹੁੰਦੇ ਹੁੰਦੇ ਆ, ਉਹਨਾਂ ਨੂੰ ਸਮਝਾਉਣ ਲਈ ਜਾਂ ਉਹਨਾਂ ਨੂੰ ਵੱਖ ਰੱਖਣ ਲਈ ਅਸੀਂ ਉਹ ਤਾਂ ਹੀ ਮੋਰਚਾ ਜਿੱਤ ਕੇ ਆਏ ਸੀ। ਉਸ ਮੋਰਚੇ ਬਾਰੇ ਜੇ ਮੈਂ ਦੱਸ ਲਵਾਂ, ਜਿੰਨਾ ਚਿਰ ਸਾਡੀਆਂ ਭੈਣਾਂ ਇੱਧਰ ਆਉਂਦੀਆਂ, ਬਾਕੀ ਆਣ ਕੇ ਬੈਠੋ। ਉਸ ਮੋਰਚੇ ਨੇ ਜੇ ਆਪਾਂ ਤਿੰਨ ਕਾਲੇ ਕਾਨੂੰਨ ਨਾ ਬਣਾਉਂਦੇ,
ਦੇਖੋ, ਜਿਹੜੀ ਹਰਿਆਣੇ ਦੀ ਸਰਕਾਰ ਆ ਉਹ ਤਾਂ ਹੈ ਹੀ ਭਾਜਪਾ ਦੀ ਆ, ਹਨਾ, ਤੇ ਉਹ
ਜੀ
ਲਾਇਸੈਂਸ ਨਾ ਕਰਵਾਉਂਦੇ ਤੇ ਆਉਂਦਿਆਂ ਨੂੰ ਮੰਡੀਆਂ ਜਿਹੜੀਆਂ ਨਹੀਂ ਲੱਗਣੀਆਂ ਦਾਣੇ ਵਾਲੀਆਂ, ਸਾਢੇ ਛੇ ਲੱਖ ਮਜ਼ਦੂਰ ਵਿਹਲਾ ਹੋਣਾ ਸੀ ਤੇ ਕਿਸਾਨ ਦੀ ਕੌਡੀਆਂ ਦੇ ਭਾਅ ਫਸਲ ਚੱਕੀ ਜਾਣੀ ਸੀ ਔਰ ਆੜ੍ਹਤੀਏ ਵਿਹਲੇ ਹੋਣੇ ਸੀ।
ਉਹਨਾਂ ਦਾ ਹੱਕ ਨਹੀਂ ਬਣਦਾ ਹੈਗਾ ਕਿ ਉਹ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਣ, ਜਾਂ ਫਿਰ ਜਿਹੜੇ ਦਿੱਲੀ ਵਾਲੇ ਆ ਉਹ ਕਹਿ ਦੇਣ ਕਿ ਪੰਜਾਬ ਇੱਕ ਦੂਸਰਾ ਦੇਸ਼ ਆ, ਜਿਵੇਂ ਇੱਕ ਪਾਕਿਸਤਾਨ ਤੇ ਭਾਰਤ ਬਣਿਆ ਹੋਇਆ ਆ, ਫਿਰ ਜਿਹੜੇ ਪੰਜਾਬ ਵਾਲੇ ਆ ਉਹ ਆਪਣਾ ਕੁਝ ਸੋਚ ਸਮਝ ਕੇ ਬੈਠ ਜਾਣਗੇ। ਇਹ ਇਹਨਾਂ ਦੀ ਮਿਲੀ ਭੁਗਤ ਆ, ਇਹ ਕੋਈ ਦੋ ਨਹੀਂ ਹੈਗੇ, ਇਹ ਇੱਕੋ ਹੀ ਹੈ। ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਸੀ, ਪਰ ਉਹ ਉਦੋਂ ਥੋੜਾ ਸੀ, ਲੋਕ ਲੰਘ ਗਏ ਸੀਗੇ।
ਹੋਰ ਕਿੰਨੀ ਲੇਬਰ ਛਾਣ ਛਣਾਈ ਵਾਲੀ ਸਾਰੀ ਵਿਹਲੀ ਹੋਣੀ ਸੀ, ਕਿਉਂਕਿ ਉਹ ਪਹਿਲਾਂ ਹੀ ਗਡਾਊਨ ਤਿਆਰ ਕੀਤੇ ਆ ਅਡਾਨੀਆਂ ਅੰਬਾਨੀਆਂ ਨੇ।
ਹੁਣ ਇਹਨਾਂ ਨੇ ਬਹੁਤ ਪੱਕੇ ਪ੍ਰਬੰਧ ਕੀਤੇ ਆ, ਲੇਕਿਨ ਸਾਡੇ ਜਿਹੜੇ ਪੰਜਾਬ ਦੇ ਆ, ਪੰਜਾਬੀ ਆ, ਉਹ ਕੋਈ ਵੀ ਜੁਗਾੜ ਲਾ ਕੇ ਲੰਘਣਗੇ ਤੇ ਜਾਣਗੇ ਦਿੱਲੀ।
ਰੇਲਵੇ ਦੀਆਂ ਲਾਈਨਾਂ ਜਾਂਦੀਆਂ ਗਡਾਊਨਾਂ 'ਚ, ਉਹ ਸਿੱਧਾ ਹੀ ਉੱਥੇ ਉਹਨਾਂ ਜਿਹੜਾ ਉਹ ਉਹ ਮਤਲਬ ਜਿਹੜਾ ਜਿਣਸ ਨੂੰ ਸਟਾਉਣਾ ਸੀ।
ਅ, ਬਿਲਕੁਲ ਇਹ ਗੱਲ ਮੰਨਦੇ ਹੋ ਕਿ ਪੰਜਾਬ ਨਾਲ ਧੱਕਾ ਹੋ ਰਿਹਾ?
ਤੇ ਜਿਹੜੀ ਸਾਡੀ
ਪਹਿਲਾਂ ਤੋਂ ਸ਼ੁਰੂ ਤੋਂ ਹੋ ਰਿਹਾ, ਅੱਜ
ਜੀ
ਕਣਕ ਜਾਂ
ਦਾ ਨਵਾਂ ਨਹੀਂ ਹੋ ਰਿਹਾ।
ਜੀ।
ਝੋਨਾ, ਜਿਹਦੇ ਬਾਰੇ ਜਿਸ ਤੋਂ ਬਗੈਰ ਆਦਮੀ ਕੀ ਸਾਰੇ ਬਚ ਨਹੀਂ ਸਕਦੇ, ਉਹ ਤੇ ਕੰਟਰੋਲ ਕਰ ਲੈਣਾ ਸੀ।
ਬਹੁਤ ਵਾਰੀ ਦਿੱਲੀ ਫਤਿਹ ਕੀਤੀ ਆ ਤੇ ਬਹੁਤ ਵਾਰੀ ਆ, ਇਤਿਹਾਸ ਪੜ੍ਹੋ ਪਿੱਛੋਂ, ਬਹੁਤ ਵਾਰੀ ਧੱਕਾ ਹੀ ਹੋ ਰਿਹਾ ਹੈ। ਜੇ ਧੱਕਾ ਨਾ ਹੁੰਦਾ ਤਾਂ ਲੋਕ ਰੋਡ ਤੇ ਕਿਉਂ ਆਉਣਗੇ?